ਮੈਤਰੀ ਬੋਧ ਪਰਿਵਾਰ ਵੱਲੋਂ ਮੈਤਰੀਆ ਦਾਦਾ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਨਾਲ 22 ਅਤੇ 23 ਮਾਰਚ ਨੂੰ ਬੋਚਿਤ ਸ਼ੁੱਧੀ ਪ੍ਰੋਗਰਾਮ ਦਾ ਆਯੋਜਨ ਹੋਟਲਸ ਰੋਵਰ ਪ੍ਰੀਮੀਅਰ ਸਰਕਟ ਹਾਊਸ ਡੈਲਟੋ ਚੌਂਕ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਮੈਤਰੀ ਬੋਧ ਪਰਿਵਾਰ ਪੰਜਾਬ ਦੇ ਪ੍ਰਮੁੱਖ ਮੈਂਬਰ ਰੋਜ਼ੀ ਵੱਲੋਂ ਦਿੱਤੀ ਗਈ। ਮੈਤਰੀ ਬੋਧ ਪਰਿਵਾਰ ਹਰ ਸਮੇਂ ਦੇ ਨਾਲ ਹਰ ਤਰ੍ਹਾਂ ਦਾ ਪ੍ਰੋਗਰਾਮ ਲੈ ਕੇ ਆਉਂਦਾ ਹੈ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਮਨ ਦੀ ਸਫਾਈ ਹੁੰਦੀ ਹੈ। ਮਨ ਦਾ ਪਰਿਵਰਤਨ ਹੁੰਦਾ ਕਿਉਂਕਿ ਅੱਜ ਸਾਡਾ ਮਨ ਹੀ ਕਿੰਨੀ ਤਰ੍ਹਾਂ ਦੇ ਨੈਗੇਟਿਵ ਵਿਚਾਰਾਂ ਦੇ ਨਾਲ ਭਰਿਆ ਪਿਆ ਹੈ ਸਾਡਾ ਮਨ ਹੀ ਹੈ ਜੋ ਆਸਾਨੂੰ ਖੁਸ਼ ਹੋਣ ਦੇ ਲਈ ਰੋਕ ਰਿਹਾ ਹੈ ਬਾਹਰ ਜੋ ਵੀ પરિਸਥਿਤੀ ਹੈ ਉਹ ਸਾਨੂੰ ਤਾਦੀ ਨਹੀਂ ਬਾਰ ਬਾਰ ਹਿਲਾਈ ਜਾ ਰਹੀ ਹੈ ਵੀ ਸਾਡਾ ਅੰਦਰੋਂ ਮਨ ਹੀ ਭਰਿਆ ਪਿਆ ਸੋ ਮੈਤਰੀ ਬੋਧ ਪਰਿਵਾਰ ਇੱਕ ਬਹੁਤ ਪਾਵਰਫੁਲ ਇੱਕ ਪ੍ਰੋਗਰਾਮ ਲੈ ਕੇ ਆਇਆ ਹੈ ਬੋਧ ਟੂ ਪਿਓਰੀਫਿਕੇਸ਼ਨ ਜਿਹਦੇ ਵਿੱਚ ਸਾਡੇ ਮਨ ਦੀ ਸਫਾਈਆਂ ਹੁੰਦੀਆਂ ਉਸ ਮਨ ਜਿਹਦੇ ਵਿੱਚ ਕਿੰਨੀ ਤਰ੍ਹਾਂ ਦੇ ਦਰਦ ਭਰੀਆਂ ਯਾਦਾਂ ਭਰੀਆਂ ਪਈਆਂ ਨੇ ਦਰਦ ਭਰੇ ਅਨੁਭਵ ਭਰੇ ਪਏ ਨੇ ਦਰਦ ਭਰੇ ਇਮੋਸ਼ਨਸ ਭਰੇ ਪਏ ਨੇ ਦਰਦ ਭਰੇ ਨੈਗੇਟਿਵ ਵਿਚਾਰ ਭਰੇ ਪਏ ਨੇ ਸੋ ਪਿਉਰੀਫਿਕੇਸ਼ਨ ਦੇ ਵਿੱਚ ਸਾਡੇ ਉਸ ਮਨ ਦੀ ਸਫਾਈ ਹੋਏਗੀ ਤੇ ਜਦੋਂ ਉਹ ਮਨ ਨਵਾਂ ਹੋ ਜਾਏਗਾ ਤਾਂ ਤਦ ਦਾ ਕੇਸ ਅਸੀਂ ਜੀਵਨ ਦਾ ਆਨੰਦ ਮਾਣ ਸਕਦੇ ਹਾਂ ਸੋ ਬੋਥ ਟੂ ਹੋ ਰਿਹਾ ਹੈ ਅੰਮ੍ਰਿਤਸਰ ਵਿੱਚ 22 23 ਮਾਰਚ ਨੂੰ ਹੋਟਲ ਸਰੋਵਰ ਪ੍ਰੀਮੀਅਰ ਚ ਅਸੀਂ ਬਹੁਤ ਅੱਛਾ ਵੈਨਿਊ ਲੈ ਕੇ ਆਏ ਤਾਂ ਕਿ ਤੁਹਾਨੂੰ ਇੱਕ ਫੀਲ ਆਵੇ ਇੱਕ ਇੱਕ ਸਪਿਰਚੁਅਲ ਰਿਟਰੀਟ ਵਾਲੀ ਫੀਲ ਆਵੇ ਜੋ ਅਸੀਂ ਰਿਟਰੀਟs ਰਿਸ਼ੀਕੇ ਜਾ ਕੇ ਟੈਂਡ ਕਰਦੇ ਆ ਹਨ ਅਲੱਗ ਅਲੱਗ ਸ਼ਹਿਰਾਂ ਵਿੱਚ ਜਾ ਕੇ ਟੈਂਡ ਕਰਦੇ ਸੋ ਮੈਤਰੀ ਬਹੁਤ ਪਰਿਵਾਰ ਨੇ ਇੱਥੇ ਅੰਮ੍ਰਿਤਸਰ ਵਿੱਚ ਹੀ ਐਸਪਿਰਚੁਅਲ ਰਿਟਰੀਟ ਦਾ ਆਯੋਜਨ ਕੀਤਾ ਜਿਦੇ ਵਿੱਚ ਇੱਕ ਤੁਸੀਂ ਅਧਿਆਤਮਿਕ ਛੁੱਟੀ ਮਨਾਓਗੇ ਨਾਲ ਦੇ ਨਾਲ ਇੱਕ ਜੋੜਾ ਬਹੁਤ ਪਾਵਰਫੁਲ ਤੁਹਾਨੂੰ ਇੱਕ ਮਿਲੇਗਾ ਇਕ ਫਾਇਦਾ ਕਿ ਤੜੇ ਨਾਲ ਮੰਦੀ ਸਫਾਈ ਹੋਏਗੀ ਤੁਸੀਂ ਮੈਂ ਤੇ ਇਹ ਕਵਾਂਗੀ ਕਿ ਤੁਸੀਂ ਪੂਰੇ ਪਰਿਵਾਰ ਸਹਿਤ ਇਸ ਪ੍ਰੋਗਰਾਮ ਵਿੱਚ ਚਾਓ ਇੱਕ ਅਧਿਆਤਮਿਕ ਛੁੱਟੀ ਦੇ ਮੋੜ ਵਿੱਚ ਆਓ ਤੇ ਨਾਲ ਜਿਹੜੇ ਬਾਕੀ ਦੇ ਫਾਇਦੇ ਉਹ ਤੁਹਾਨੂੰ ਮਿਲਨੇ ਹੀ ਮਿਲਨੇ ਨੇ ਜੇ ਤੁਸੀਂ ਵੀ ਆਪਣੇ ਨੀਜੀਵਨ ਨੂੰ ਇੱਕ ਨਵੀਂ ਦਿਸ਼ਾ ਦੇਣਾ ਚਾਹ ਰਹੇ ਹੋ ਆਪਣੇ ਉਸ ਆਨੰਦ ਨੂੰ ਮਾਣਨਾ ਚਾਹ ਰਹੇ ਹੋ ਕਿ ਕਿ ਅਸੀਂ ਅਸੀਂ ਧਰਤੀ ਤੇ ਆਏ ਆ ਆਨੰਦ ਨੂੰ ਮਾਣਨ ਆ ਨਾ ਤੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜੇ ਅੱਜ ਸਾਡੇ ਜੀਵਨ 'ਚ ਸ਼ਾਂਤੀ ਨਹੀਂ ਟਿਕਰੀ ਤੇ ਤੁਸੀਂ ਵੀ ਜ਼ਰੂਰ ਇਸ ਪ੍ਰੋਗਰਾਮ ਵਿੱਚ ਭਾਗ ਲਵੋ ਇਹ ਪ੍ਰੋਗਰਾਮ ਦੇ ਵਿੱਚ ਭਾਗ ਜੇ ਤੁਸੀਂ ਲੈਣਾ ਚਾਹੁੰਦੇ ਹੋ ਤੇ ਥੱਲੇ ਜਿਹੜੇ ਦਿੱਤੇ ਨੰਬਰ ਤੁਸੀਂ ਕੰਟੈਕਟ ਕਰ ਸਕਦੇ ਹੋ ਨਹੀਂ ਤੇ ਤੁਸੀਂ ਸਰੋਵਰ ਪ੍ਰੀਮੀਅਰ ਵਿੱਚ ਖੁਦ ਜਾ ਕੇ ਡੈਕਸ ਤੇ ਜਾ ਕੇ ਤੁਸੀਂ ਆਪਣਾ ਨਾਮ ਸਾਨੂੰ ਸਾਝਾ ਕਰ ਸਕਦੇ ਹੋ ਤੇ ਮੈਂ ਤੇ ਬਾਰ-ਬਾਰ ਇਹ ਕਹਾਂਗੀ ਕਿ ਮੈਂ ਵੀ ਐਜ਼ ਅ ਪਾਰਟਿਸਪੈਂਟ ਨਵ ਅਟੈਂਡ ਕੀਤਾ ਤੇ ਅੱਜ ਆਪਣਾ ਜੀਵਨ ਪੂਰਾ ਪਰਿਵਰਤਿਤ ਦੇਖ ਰਹੀਆਂ ਤੇ ਤੁਸੀਂ ਵੀ ਆਪਣੇ ਜੀਵਨ ਨੂੰ ਜੇ ਪਰਿਵਰਤਨ ਦੇਣਾ ਚਾਹ ਰਹੇ ਹੋ ਤਾਂ ਤੁਸੀਂ ਵੀ ਇਸ ਪ੍ਰੋਗਰਾਮੇ ਜ਼ਰੂਰ ਪਾਗ ਲਓ